ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਰ ਦਿਨ ਦੇ ਨਾਲ ਜੁੜੇ ਸਿੱਖ ਇਤਿਹਾਸ ਦੇ ਲੜੀਵਾਰ ਪ੍ਰੋਗਰਾਮ ਦੇ ਵਿੱਚ ਆਪ ਸਭ ਦਾ ਨਿੱਘਾ ਸਵਾਗਤ ਹੈ। ਪੇਸ਼ ਹੈ ਅੱਜ ਦੇ ਦਿਨ ਦਾ ਇਤਿਹਾਸ।
ਮਿਤੀ ਛੇ ਮਾਰਚ। ਛੇ ਮਾਰਚ ਸਤਾਰਾਂ ਸੌ ਬਵੰਜਾ ਵਾਲੇ ਦਿਨ ਆਪਣੀ ਸਾਰੀ ਜ਼ਿੰਦਗੀ ਸਿੱਖਾਂ ਦੇ ਨਾਲ ਵਫਾਦਾਰੀ ਅਤੇ ਦੋਸਤੀ ਭਰਿਆ ਰਿਸ਼ਤਾ ਨਿਭਾਉਣ ਵਾਲੇ ਦੀਵਾਨ ਕੌੜਾ ਮੱਲ ਦੀ ਸ਼ਹਾਦਤ ਹੁੰਦੀ ਹੈ। ਜ਼ਿਕਰਯੋਗ ਹੈ ਕਿ ਮੀਰ ਮੰਨੂ ਅਤੇ ਅਹਿਮਦ ਸ਼ਾਹ ਅਬਦਾਲੀ ਦੇ ਵਿਚਕਾਰ ਹੋਈ ਜੰਗ ਦੇ ਵਿੱਚ ਮੀਰ ਮੰਨੂ ਦੇ ਸੁਹਿਰਦ ਜਰਨੈਲਾਂ ਵਿੱਚੋਂ ਸਿਰਫ ਦੀਵਾਨ ਕੌੜਾ ਮੱਲ ਹੀ ਦਿਆਨਤਦਾਰੀ ਅਤੇ ਸੱਚੇ ਮਨੋਂ ਉਸ ਦੇ ਨਾਲ ਡਟਿਆ ਸੀ ਅਤੇ ਇਸ ਮੌਕੇ ਤੇ ਅਦੀਨਾ ਵੇਗ ਨੇ ਮੌਕੇ ਦਾ ਫਾਇਦਾ ਉਠਾਉਂਦੇ ਹੋਏ ਦੀਵਾਨ ਕੌੜਾ ਮੱਲ ਦੇ ਉੱਪਰ ਗੋਲੀ ਚਲਵਾ ਦਿੱਤੀ ਅਤੇ ਦੀਵਾਨ ਕੌੜਾ ਮੱਲ ਇਸ ਦੁਨੀਆ ਨੂੰ ਅਲਵਿਦਾ ਆਖ ਗਏ। ਦੀਵਾਨ ਕੌੜਾ ਮੱਲ ਦੀ ਸਿੱਖਾਂ ਦੇ ਨਾਲ ਸਾਂਝ ਦੀ ਜੇਕਰ ਗੱਲ ਕਰੀਏ ਤਾਂ ਸਿੱਖ ਕੌਮ ਦਾ ਹਿਤੈਸ਼ੀ ਹੋਣ ਕਰਕੇ ਸਿੱਖ ਉਸ ਨੂੰ ਮਿੱਠਾ ਮੱਲ ਕਹਿੰਦੇ ਸਨ। ਸਿੱਖ ਧਰਮ ਪ੍ਰਤੀ ਸ਼ਰਧਾ ਦੀ ਭਾਵਨਾ ਰੱਖਣ ਵਾਲੇ ਅਠਾਰਵੀਂ ਸਦੀ ਦੇ ਇਸ ਮਹਾਨ ਪ੍ਰਸ਼ਾਸਕ ਦੀਵਾਨ ਕੌੜਾ ਮੱਲ ਨੇ ਹਮੇਸ਼ਾ ਸਿੱਖਾਂ ਦੀ ਹਮਾਇਤ ਕੀਤੀ। ਸਿੱਖ ਕੌਮ ਦੇ ਦਰਵੇਸ਼ ਸਾਹਿਤਕਾਰ ਭਾਈ ਸਾਹਿਬ ਵੀਰ ਸਿੰਘ ਜੀ ਇਸ ਦੇ ਖਾਨਦਾਨ ਵਿੱਚੋਂ ਸਨ। ਦੀਵਾਨ ਕੌੜਾ ਮੱਲ ਦਾ ਜਨਮ ਝੁੱਗ ਜਾਤ ਦੇ ਇੱਕ ਅਰੋੜਾ ਪਰਿਵਾਰ ਵਿੱਚ ਸ਼੍ਰੀ ਬੱਲੂ ਰਾਮ ਉਰਫ ਬੱਲੂ ਮੱਲ ਦੇ ਘਰ ਪੱਛਮੀ ਪੰਜਾਬ ਦੇ ਝੰਗ ਜ਼ਿਲ੍ਹੇ ਵਿੱਚ ਸ਼ੇਰਕੋਟ ਨਗਰ ਵਿੱਚ ਹੋਇਆ। ਦੀਵਾਨ ਕੌੜਾ ਮੱਲ ਨੇ ਸਦਾ ਹੀ ਸਿੱਖਾਂ ਦੇ ਨਾਲ ਵਫਾਦਾਰੀ ਨਿਭਾਈ। ਸਤਾਰਾਂ ਸੌ ਸੰਤਾਲੀ ਵਿੱਚ ਜ਼ਕਰੀਆ ਖਾਨ ਦੀ ਮੌਤ ਤੋਂ ਬਾਅਦ ਜ਼ਾਹੀਆ ਖਾਨ ਲਾਹੌਰ ਦਾ ਅਤੇ ਉਸ ਦਾ ਛੋਟਾ ਭਰਾ ਸ਼ਾਹ ਨਵਾਜ਼ ਮੁਲਤਾਨ ਦਾ ਸੂਬੇਦਾਰ ਬਣ ਬੈਠਾ। ਸਤਾਰਾਂ ਸੌ ਛਿਆਲੀ ਈਸਵੀ ਦੇ ਸਮੇਂ ਜਦ ਲਖਪਤ ਰਾਏ ਦੇ ਭਰਾ ਜਸਪਤ ਰਾਏ ਦੀ ਭਾਈ ਨਿਬਾਹੂ ਸਿੰਘ ਜੀ ਨੇ ਧੌਣ ਉਤਾਰ ਦਿੱਤੀ ਸੀ, ਤਾਂ ਆਪਣੇ ਭਰਾ ਜਸਪਤ ਰਾਏ ਦੇ ਕਤਲ ਦਾ ਬਦਲਾ ਲੈਣ ਲਈ ਲਖਪਤ ਰਾਏ ਨੇ ਸਿੱਖਾਂ ਦਾ ਖੁਰਾ ਖੋਜ ਮਿਟਾ ਦੇਣ ਦੀ ਸਹੁੰ ਚੁੱਕੀ। ਲਖਪਤ ਰਾਏ ਨੇ ਲਾਹੌਰ ਦੇ ਵਿੱਚ ਵਸਦੇ ਸਿੱਖਾਂ ਨੂੰ ਕਤਲ ਕਰਨਾ ਸ਼ੁਰੂ ਕਰ ਦਿੱਤਾ। ਇਸ ਮੌਕੇ ਤੇ ਦੀਵਾਨ ਕੌੜਾ ਮੱਲ ਪਾਸੋਂ ਇਹ ਜ਼ੁਲਮ ਦੇਖਿਆ ਨਾ ਗਿਆ। ਉਸਨੇ ਲਖਪਤ ਰਾਏ ਨੂੰ ਇਸ ਬਾਬਤ ਬਹੁਤ ਵਰਜਿਆ, ਪਰ ਉਹ ਟੱਸ ਤੋਂ ਮਸ ਨਾ ਹੋਇਆ। ਕੌੜਾ ਮੱਲ ਸਿੱਖਾਂ ਦਾ ਇੰਜ ਕਤਲੇਆਮ ਹੁੰਦਾ ਦੇਖ ਨਾ ਸਕਿਆ ਅਤੇ ਦੁਖੀ ਭਰੇ ਮਨ ਦੇ ਨਾਲ ਮੁਲਤਾਨ ਚਲਾ ਗਿਆ, ਜਿੱਥੇ ਸ਼ਾਹ ਨਵਾਜ਼ ਨੇ ਉਸ ਨੂੰ ਦੀਵਾਨ ਥਾਪ ਦਿੱਤਾ। ਇੱਕੀ ਮਾਰਚ ਸਤਾਰਾਂ ਸੌ ਸੰਤਾਲੀ ਦੇ ਵਿੱਚ ਸ਼ਾਹ ਨਵਾਜ਼ ਨੇ ਲਾਹੌਰ ਦੇ ਉੱਪਰ ਚੜ੍ਹਾਈ ਕਰ ਦਿੱਤੀ ਸੀ ਅਤੇ ਜ਼ਾਹੀਆ ਖਾਨ ਨੂੰ ਬੁਰੀ ਤਰ੍ਹਾਂ ਨਾਲ ਹਰਾ ਦਿੱਤਾ ਸੀ। ਇਸ ਮੌਕੇ ਤੇ ਸ਼ਾਹ ਨਵਾਜ਼ ਨੇ ਕੌੜਾ ਮੱਲ ਦਾ ਮਾਨ ਰੱਖਿਆ ਅਤੇ ਉਸ ਨੂੰ ਲਾਹੌਰ ਦਾ ਦੀਵਾਨ ਥਾਪ ਦਿੱਤਾ। ਲਾਹੌਰ ਤੇ ਕਬਜ਼ਾ ਕਰਨ ਮਗਰੋਂ ਸ਼ਾਹ ਨਵਾਜ਼ ਦੇ ਹੁਕਮਾਂ ਤੇ ਸਿੱਖਾਂ ਦੇ ਕਾਤਲ ਲਖਪਤ ਰਾਏ ਨੂੰ ਗ੍ਰਿਫਤਾਰ ਕਰਕੇ ਕੈਦ ਦੇ ਵਿੱਚ ਸੁੱਟ ਦਿੱਤਾ ਗਿਆ। ਇਸ ਤੋਂ ਇਲਾਵਾ ਹੋਰ ਵੀ ਕਈ ਅਜਿਹੇ ਪ੍ਰਮਾਣ ਮਿਲਦੇ ਨੇ ਜਿੱਥੇ ਦੀਵਾਨ ਕੌੜਾ ਮੱਲ ਨੇ ਸਿੱਖਾਂ ਦਾ ਸਾਥ ਦਿੱਤਾ।
ਸਤੰਬਰ ਸਤਾਰਾਂ ਸੌ ਉਣੰਜਾ ਨੂੰ ਜਦ ਮੀਰ ਮੰਨੂ ਦੇ ਹੁਕਮਾਂ ਦੇ ਮੁਤਾਬਕ ਜਲੰਧਰ ਦੁਆਬ ਦੇ ਫੌਜਦਾਰ ਅਦੀਨਾ ਬੇਗ ਨੇ ਅੰਮ੍ਰਿਤਸਰ ਲਾਗੇ ਸਿੱਖਾਂ ਦੇ ਕਿਲੇ ਰਾਮ ਰੌਣੀ ਨੂੰ ਘੇਰਾ ਪਾਇਆ ਤਾਂ ਉਸ ਮੌਕੇ ਤੇ ਸਿੰਘਾਂ ਦੀ ਗਿਣਤੀ ਪੰਜ ਸੌ ਦੇ ਕਰੀਬ ਸੀ। ਉੱਥੇ ਵੀ ਦੀਵਾਨ ਕੌੜਾ ਮੱਲ ਦਾ ਰੋਲ ਸ਼ਲਾਘਾਯੋਗ ਰਿਹਾ। ਮੀਰ ਮੰਨੂ ਅਤੇ ਅਦੀਨਾ ਬੇਗ ਦੀਆਂ ਸਾਂਝੀਆਂ ਫੌਜਾਂ ਵੱਲੋਂ ਰਾਮ ਰੌਣੀ ਦੇ ਕਿਲੇ ਨੂੰ ਪਾਇਆ ਗਿਆ ਇਹ ਘੇਰਾ ਚਾਰ ਮਹੀਨਿਆਂ ਦੇ ਅੰਤਰਾਲ ਕਾਰਨ ਕਾਫੀ ਲੰਬਾ ਚਲਾ ਗਿਆ ਸੀ। ਇਸ ਮੌਕੇ ਤੇ ਵੱਡੀ ਗਿਣਤੀ ਦੇ ਵਿੱਚ ਸਿੰਘ ਸ਼ਹੀਦ ਹੋਏ ਅਤੇ ਬਾਕੀ ਦੇ ਬਚੇ ਸਿੰਘ ਭੁੱਖਮਰੀ ਜਾਂ ਬਿਮਾਰੀਆਂ ਦਾ ਸ਼ਿਕਾਰ ਹੋ ਕੇ ਮੌਤ ਦੇ ਕਗਾਰ ਤੇ ਜਾ ਪੁੱਜੇ। ਸਰਦਾਰ ਜੱਸਾ ਸਿੰਘ ਰਾਮਗੜ੍ਹੀਆ, ਜੋ ਉਸ ਮੌਕੇ ਤੇ ਅਦੀਨਾ ਬੇਗ ਦੀ ਫੌਜ ਦੇ ਵਿੱਚ ਨੌਕਰੀ ਕਰਦੇ ਸਨ, ਸਿੱਖਾਂ ਵੱਲੋਂ ਉਹਨਾਂ ਨੂੰ ਸਾਥ ਦੀ ਲੋੜ ਦਾ ਪੈਗਾਮ ਭੇਜਿਆ ਗਿਆ। ਜੱਸਾ ਸਿੰਘ ਰਾਮਗੜ੍ਹੀਆ ਸਿੰਘਾਂ ਦੇ ਨਾਲ ਆ ਖੜੇ। ਜੱਸਾ ਸਿੰਘ ਰਾਮਗੜ੍ਹੀਆ ਵੱਲੋਂ ਕੌੜਾ ਮੱਲ ਰਾਹੀਂ ਸਿੰਘਾਂ ਨੂੰ ਸੁਨੇਹਾ ਭੇਜਿਆ ਗਿਆ ਕਿ ਉਹ ਇਸ ਔਖੇ ਵੇਲੇ ਆਪਣੇ ਸਿੱਖ ਭਰਾਵਾਂ ਦੇ ਨਾਲ ਖੜੇ ਨੇ। ਇੰਜ ਸਰਦਾਰ ਜੱਸਾ ਸਿੰਘ ਰਾਮਗੜ੍ਹੀਆ ਨੇ ਦੀਵਾਨ ਕੌੜਾ ਮੱਲ ਦੀ ਮਦਦ ਦੇ ਨਾਲ ਰਾਮ ਰੌਣੀ ਦਾ ਘੇਰਾ ਵੀ ਖਤਮ ਕਰਵਾਇਆ। ਰਾਮ ਰੌਣੀ ਦੀ ਇਸ ਕੱਚੀ ਗੜ੍ਹੀ ਨੂੰ ਮਜ਼ਬੂਤ ਕਿਲੇ ਵਿੱਚ ਤਬਦੀਲ ਕੀਤਾ ਗਿਆ ਅਤੇ ਸਰਦਾਰ ਜੱਸਾ ਸਿੰਘ ਨੂੰ ਇਸ ਕਿਲੇ ਰਾਮਗੜ੍ਹ ਦਾ ਜਥੇਦਾਰ ਥਾਪ ਦਿੱਤਾ ਗਿਆ। ਇਸ ਮੌਕੇ ਤੇ ਖਬਰ ਇਹ ਵੀ ਆ ਰਹੀ ਸੀ ਕਿ ਸ਼ਾਹ ਨਵਾਜ਼ ਮੁਲਤਾਨ ਤੇ ਕਬਜ਼ਾ ਕਰਨ ਦੇ ਇਰਾਦੇ ਨਾਲ ਇੱਧਰ ਵੱਲ ਨੂੰ ਕੂਚ ਕਰ ਰਿਹਾ ਹੈ। ਕੌੜਾ ਮੱਲ ਨੇ ਇੱਕ ਵਾਰ ਫਿਰ ਤੋਂ ਸਿੰਘਾਂ ਦੇ ਹਿਤੈਸ਼ੀ ਹੋਣ ਦਾ ਸਬੂਤ ਦਿੱਤਾ ਅਤੇ ਮੀਰ ਮੰਨੂ ਨੂੰ ਸਮਝਾਇਆ ਕਿ ਇਸ ਵਕਤ ਸਿੱਖਾਂ ਦੇ ਨਾਲ ਦੁਸ਼ਮਣੀ ਕਰਨੀ ਠੀਕ ਨਹੀਂ ਹੈ, ਸਗੋਂ ਜੇ ਅਬਦਾਲੀ ਦਾ ਮੁਕਾਬਲਾ ਕਰਨਾ ਹੈ ਤਾਂ ਸਿੰਘਾਂ ਦੀ ਮਦਦ ਲਈ ਜਾਵੇ। ਮੀਰ ਮੰਨੂ ਨੂੰ ਦੀਵਾਨ ਕੌੜਾ ਮੱਲ ਦੀ ਰਾਏ ਚੰਗੀ ਲੱਗੀ। ਉਸਨੇ ਨਵੰਬਰ ਸਤਾਰਾਂ ਸੌ ਅੜਤਾਲੀ ਨੂੰ ਰਾਮ ਰੌਣੀ ਦੇ ਦੁਆਲੇ ਪਾਏ ਘੇਰੇ ਨੂੰ ਚੁੱਕ ਲਿਆ ਅਤੇ ਸੈਂਕੜੇ ਸਿੱਖਾਂ ਦੀ ਜਾਨ ਬਚ ਗਈ। ਹੁਣ ਗੱਲ ਕਰਦੇ ਹਾਂ ਸਤਾਰਾਂ ਸੌ ਇਕਵੰਜਾ ਦੀ, ਜਦ ਦਸੰਬਰ ਮਹੀਨੇ ਦੇ ਵਿੱਚ ਮੀਰ ਮੰਨੂ ਵੱਲੋਂ ਅਹਿਮਦ ਸ਼ਾਹ ਅਬਦਾਲੀ ਨੂੰ ਸਾਲਾਨਾ ਲਗਾਨ ਤਾਰਨ ਤੋਂ ਇਨਕਾਰੀ ਹੋਣ ਕਰਕੇ ਅਬਦਾਲੀ ਨੇ ਇੱਕ ਵਾਰ ਫਿਰ ਤੋਂ ਲਾਹੌਰ ਵੱਲ ਨੂੰ ਮੂੰਹ ਕੀਤਾ। ਮੀਰ ਮੰਨੂ ਨੂੰ ਜਦੋਂ ਅਬਦਾਲੀ ਦੇ ਲਾਹੌਰ ਪੁੱਜਣ ਦਾ ਪਤਾ ਲੱਗਾ ਤਾਂ ਉਸਨੇ ਮੁਕਾਬਲੇ ਦੀ ਤਿਆਰੀ ਖਿੱਚ ਲਈ। ਫੌਜੀ ਮਦਦ ਦੇ ਲਈ ਦੀਵਾਨ ਕੌੜਾ ਮੱਲ ਨੂੰ ਮੁਲਤਾਨ ਤੋਂ ਅਤੇ ਅਦੀਨਾ ਬੇਗ ਨੂੰ ਜਲੰਧਰ ਤੋਂ ਫੌਜਾਂ ਸਮੇਤ ਬੁਲਾ ਲਿਆ ਗਿਆ। ਇਸ ਵੇਲੇ ਦੀਵਾਨ ਕੌੜਾ ਮੱਲ ਨੇ ਸਿੱਖਾਂ ਨੂੰ ਮਦਦ ਵਾਸਤੇ ਜਦ ਸੱਦਾ ਦਿੱਤਾ ਤਾਂ ਮੀਰ ਮੰਨੂ ਦੇ ਗਲਤ ਰਵੱਈਏ ਕਰਕੇ ਸਿੱਖਾਂ ਨੇ ਮੀਰ ਮੰਨੂ ਦਾ ਸਾਥ ਦੇਣ ਤੋਂ ਇਨਕਾਰ ਕਰ ਦਿੱਤਾ ਸੀ, ਪਰ ਕੌੜਾ ਮੱਲ ਨਾਲ ਸਿੱਖਾਂ ਦੀ ਸਾਂਝ ਬਰਕਰਾਰ ਰਹੀ। ਛੇ ਮਾਰਚ ਸਤਾਰਾਂ ਸੌ ਬਵੰਜਾ ਨੂੰ ਮੀਰ ਮੰਨੂ ਅਤੇ ਅਬਦਾਲੀ ਵਿਚਾਲੇ ਹੋਈ ਜੰਗ ਵਿੱਚ ਮੀਰ ਮੰਨੂ ਦੇ ਸੁਹਿਰਦ ਜਰਨੈਲਾਂ ਵਿੱਚੋਂ ਸਿਰਫ ਦੀਵਾਨ ਕੌੜਾ ਮੱਲ ਹੀ ਸੱਚੇ ਮਨੋਂ ਉਸ ਦੇ ਨਾਲ ਡਟਿਆ ਸੀ। ਮੀਰ ਮੰਨੂ ਦੇ ਨਾਲ ਦੀਵਾਨ ਕੌੜਾ ਮੱਲ ਦੀ ਲਗਾਤਾਰ ਵੱਧ ਰਹੀ ਨੇੜਤਾ ਕਰਕੇ ਜਲੰਧਰ ਦਾ ਫੌਜਦਾਰ ਅਦੀਨਾ ਬੇਗ ਦੀਵਾਨ ਕੌੜਾ ਮੱਲ ਤੋਂ ਸਾੜ ਖਾਂਦਾ ਸੀ। ਸੋ ਰਣ ਤੱਤੇ ਦੇ ਭਖੇ ਮੈਦਾਨੇ ਜੰਗ ਵਿੱਚ ਦੀਵਾਨ ਕੌੜਾ ਮੱਲ ਦਾ ਹਾਥੀ ਜਦ ਇੱਕ ਡੂੰਘੀ ਕਬਰ ਦੇ ਵਿੱਚ ਪੈਰ ਪੈਣ ਕਾਰਨ ਡਿੱਗ ਪਿਆ ਤਾਂ ਇਸ ਮੌਕੇ ਦਾ ਫਾਇਦਾ ਅਦੀਨਾ ਵੇਗ ਵੱਲੋਂ ਉਠਾਇਆ ਗਿਆ। ਜਦ ਦੀਵਾਨ ਕੌੜਾ ਮੱਲ ਆਪਣਾ ਹਾਥੀ ਬਦਲ ਰਿਹਾ ਸੀ ਤਾਂ ਉਸ ਮੌਕੇ ਤੇ ਅਦੀਨਾ ਬੇਗ ਨੇ ਇੱਕ ਕਸੂਰੀ ਪਠਾਨ ਤੋਂ ਦੀਵਾਨ ਕੌੜਾ ਮੱਲ ਦੇ ਉੱਪਰ ਗੋਲੀ ਚਲਵਾ ਦਿੱਤੀ। ਇਹ ਗੋਲੀ ਦੀਵਾਨ ਕੌੜਾ ਮੱਲ ਦੇ ਮੱਥੇ ਤੇ ਲੱਗੀ ਅਤੇ ਉਹ ਜ਼ਮੀਨ ਤੇ ਡਿੱਗ ਪਿਆ। ਦੀਵਾਨ ਕੌੜਾ ਮੱਲ ਇਸ ਜੰਗ ਦੇ ਮੈਦਾਨ ਦੇ ਵਿੱਚ ਸ਼ਹੀਦੀ ਪਾ ਜਾਂਦੇ ਨੇ ਅਤੇ ਉਹਨਾਂ ਦੀ ਮੌਤ ਦੇ ਨਾਲ ਹੀ ਮੋਰਚਾ ਟੁੱਟ ਜਾਂਦਾ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਰ ਦਿਨ ਦੇ ਨਾਲ ਜੁੜੇ ਸਿੱਖ ਇਤਿਹਾਸ ਦੇ ਲੜੀਵਾਰ ਪ੍ਰੋਗਰਾਮ ਦੇ ਵਿੱਚ ਆਪ ਸਭ ਦਾ ਨਿੱਘਾ ਸਵਾਗਤ ਹੈ। ਪੇਸ਼ ਹੈ ਅੱਜ ਦੇ ਦਿਨ ਦਾ ਇਤਿਹਾਸ।
ਮਿਤੀ ਛੇ ਮਾਰਚ। ਛੇ ਮਾਰਚ ਸਤਾਰਾਂ ਸੌ ਬਵੰਜਾ ਵਾਲੇ ਦਿਨ ਆਪਣੀ ਸਾਰੀ ਜ਼ਿੰਦਗੀ ਸਿੱਖਾਂ ਦੇ ਨਾਲ ਵਫਾਦਾਰੀ ਅਤੇ ਦੋਸਤੀ ਭਰਿਆ ਰਿਸ਼ਤਾ ਨਿਭਾਉਣ ਵਾਲੇ ਦੀਵਾਨ ਕੌੜਾ ਮੱਲ ਦੀ ਸ਼ਹਾਦਤ ਹੁੰਦੀ ਹੈ। ਜ਼ਿਕਰਯੋਗ ਹੈ ਕਿ ਮੀਰ ਮੰਨੂ ਅਤੇ ਅਹਿਮਦ ਸ਼ਾਹ ਅਬਦਾਲੀ ਦੇ ਵਿਚਕਾਰ ਹੋਈ ਜੰਗ ਦੇ ਵਿੱਚ ਮੀਰ ਮੰਨੂ ਦੇ ਸੁਹਿਰਦ ਜਰਨੈਲਾਂ ਵਿੱਚੋਂ ਸਿਰਫ ਦੀਵਾਨ ਕੌੜਾ ਮੱਲ ਹੀ ਦਿਆਨਤਦਾਰੀ ਅਤੇ ਸੱਚੇ ਮਨੋਂ ਉਸ ਦੇ ਨਾਲ ਡਟਿਆ ਸੀ ਅਤੇ ਇਸ ਮੌਕੇ ਤੇ ਅਦੀਨਾ ਵੇਗ ਨੇ ਮੌਕੇ ਦਾ ਫਾਇਦਾ ਉਠਾਉਂਦੇ ਹੋਏ ਦੀਵਾਨ ਕੌੜਾ ਮੱਲ ਦੇ ਉੱਪਰ ਗੋਲੀ ਚਲਵਾ ਦਿੱਤੀ ਅਤੇ ਦੀਵਾਨ ਕੌੜਾ ਮੱਲ ਇਸ ਦੁਨੀਆ ਨੂੰ ਅਲਵਿਦਾ ਆਖ ਗਏ। ਦੀਵਾਨ ਕੌੜਾ ਮੱਲ ਦੀ ਸਿੱਖਾਂ ਦੇ ਨਾਲ ਸਾਂਝ ਦੀ ਜੇਕਰ ਗੱਲ ਕਰੀਏ ਤਾਂ ਸਿੱਖ ਕੌਮ ਦਾ ਹਿਤੈਸ਼ੀ ਹੋਣ ਕਰਕੇ ਸਿੱਖ ਉਸ ਨੂੰ ਮਿੱਠਾ ਮੱਲ ਕਹਿੰਦੇ ਸਨ। ਸਿੱਖ ਧਰਮ ਪ੍ਰਤੀ ਸ਼ਰਧਾ ਦੀ ਭਾਵਨਾ ਰੱਖਣ ਵਾਲੇ ਅਠਾਰਵੀਂ ਸਦੀ ਦੇ ਇਸ ਮਹਾਨ ਪ੍ਰਸ਼ਾਸਕ ਦੀਵਾਨ ਕੌੜਾ ਮੱਲ ਨੇ ਹਮੇਸ਼ਾ ਸਿੱਖਾਂ ਦੀ ਹਮਾਇਤ ਕੀਤੀ। ਸਿੱਖ ਕੌਮ ਦੇ ਦਰਵੇਸ਼ ਸਾਹਿਤਕਾਰ ਭਾਈ ਸਾਹਿਬ ਵੀਰ ਸਿੰਘ ਜੀ ਇਸ ਦੇ ਖਾਨਦਾਨ ਵਿੱਚੋਂ ਸਨ। ਦੀਵਾਨ ਕੌੜਾ ਮੱਲ ਦਾ ਜਨਮ ਝੁੱਗ ਜਾਤ ਦੇ ਇੱਕ ਅਰੋੜਾ ਪਰਿਵਾਰ ਵਿੱਚ ਸ਼੍ਰੀ ਬੱਲੂ ਰਾਮ ਉਰਫ ਬੱਲੂ ਮੱਲ ਦੇ ਘਰ ਪੱਛਮੀ ਪੰਜਾਬ ਦੇ ਝੰਗ ਜ਼ਿਲ੍ਹੇ ਵਿੱਚ ਸ਼ੇਰਕੋਟ ਨਗਰ ਵਿੱਚ ਹੋਇਆ। ਦੀਵਾਨ ਕੌੜਾ ਮੱਲ ਨੇ ਸਦਾ ਹੀ ਸਿੱਖਾਂ ਦੇ ਨਾਲ ਵਫਾਦਾਰੀ ਨਿਭਾਈ। ਸਤਾਰਾਂ ਸੌ ਸੰਤਾਲੀ ਵਿੱਚ ਜ਼ਕਰੀਆ ਖਾਨ ਦੀ ਮੌਤ ਤੋਂ ਬਾਅਦ ਜ਼ਾਹੀਆ ਖਾਨ ਲਾਹੌਰ ਦਾ ਅਤੇ ਉਸ ਦਾ ਛੋਟਾ ਭਰਾ ਸ਼ਾਹ ਨਵਾਜ਼ ਮੁਲਤਾਨ ਦਾ ਸੂਬੇਦਾਰ ਬਣ ਬੈਠਾ। ਸਤਾਰਾਂ ਸੌ ਛਿਆਲੀ ਈਸਵੀ ਦੇ ਸਮੇਂ ਜਦ ਲਖਪਤ ਰਾਏ ਦੇ ਭਰਾ ਜਸਪਤ ਰਾਏ ਦੀ ਭਾਈ ਨਿਬਾਹੂ ਸਿੰਘ ਜੀ ਨੇ ਧੌਣ ਉਤਾਰ ਦਿੱਤੀ ਸੀ, ਤਾਂ ਆਪਣੇ ਭਰਾ ਜਸਪਤ ਰਾਏ ਦੇ ਕਤਲ ਦਾ ਬਦਲਾ ਲੈਣ ਲਈ ਲਖਪਤ ਰਾਏ ਨੇ ਸਿੱਖਾਂ ਦਾ ਖੁਰਾ ਖੋਜ ਮਿਟਾ ਦੇਣ ਦੀ ਸਹੁੰ ਚੁੱਕੀ। ਲਖਪਤ ਰਾਏ ਨੇ ਲਾਹੌਰ ਦੇ ਵਿੱਚ ਵਸਦੇ ਸਿੱਖਾਂ ਨੂੰ ਕਤਲ ਕਰਨਾ ਸ਼ੁਰੂ ਕਰ ਦਿੱਤਾ। ਇਸ ਮੌਕੇ ਤੇ ਦੀਵਾਨ ਕੌੜਾ ਮੱਲ ਪਾਸੋਂ ਇਹ ਜ਼ੁਲਮ ਦੇਖਿਆ ਨਾ ਗਿਆ। ਉਸਨੇ ਲਖਪਤ ਰਾਏ ਨੂੰ ਇਸ ਬਾਬਤ ਬਹੁਤ ਵਰਜਿਆ, ਪਰ ਉਹ ਟਸ ਤੋਂ ਮਸ ਨਾ ਹੋਇਆ। ਕੌੜਾ ਮੱਲ ਸਿੱਖਾਂ ਦਾ ਇੰਜ ਕਤਲੇਆਮ ਹੁੰਦਾ ਦੇਖ ਨਾ ਸਕਿਆ ਅਤੇ ਦੁਖੀ ਭਰੇ ਮਨ ਦੇ ਨਾਲ ਮੁਲਤਾਨ ਚਲਾ ਗਿਆ, ਜਿੱਥੇ ਸ਼ਾਹ ਨਵਾਜ਼ ਨੇ ਉਸ ਨੂੰ ਦੀਵਾਨ ਥਾਪ ਦਿੱਤਾ। ਇੱਕੀ ਮਾਰਚ ਸਤਾਰਾਂ ਸੌ ਸੰਤਾਲੀ ਦੇ ਵਿੱਚ ਸ਼ਾਹ ਨਵਾਜ਼ ਨੇ ਲਾਹੌਰ ਦੇ ਉੱਪਰ ਚੜ੍ਹਾਈ ਕਰ ਦਿੱਤੀ ਸੀ ਅਤੇ ਜ਼ਾਹੀਆ ਖਾਨ ਨੂੰ ਬੁਰੀ ਤਰ੍ਹਾਂ ਨਾਲ ਹਰਾ ਦਿੱਤਾ ਸੀ। ਇਸ ਮੌਕੇ ਤੇ ਸ਼ਾਹ ਨਵਾਜ਼ ਨੇ ਕੌੜਾ ਮੱਲ ਦਾ ਮਾਨ ਰੱਖਿਆ ਅਤੇ ਉਸ ਨੂੰ ਲਾਹੌਰ ਦਾ ਦੀਵਾਨ ਥਾਪ ਦਿੱਤਾ।
ਲਾਹੌਰ ਤੇ ਕਬਜ਼ਾ ਕਰਨ ਮਗਰੋਂ ਸ਼ਾਹ ਨਵਾਜ਼ ਦੇ ਹੁਕਮਾਂ ਤੇ ਸਿੱਖਾਂ ਦੇ ਕਾਤਲ ਲਖਪਤ ਰਾਏ ਨੂੰ ਗ੍ਰਿਫਤਾਰ ਕਰਕੇ ਕੈਦ ਦੇ ਵਿੱਚ ਸੁੱਟ ਦਿੱਤਾ ਗਿਆ। ਇਸ ਤੋਂ ਇਲਾਵਾ ਹੋਰ ਵੀ ਕਈ ਅਜਿਹੇ ਪ੍ਰਮਾਣ ਮਿਲਦੇ ਨੇ ਜਿੱਥੇ ਦੀਵਾਨ ਕੌੜਾ ਮੱਲ ਨੇ ਸਿੱਖਾਂ ਦਾ ਸਾਥ ਦਿੱਤਾ। ਸਤੰਬਰ ਸਤਾਰਾਂ ਸੌ ਉਣੰਜਾ ਨੂੰ ਜਦ ਮੀਰ ਮੰਨੂ ਦੇ ਹੁਕਮਾਂ ਦੇ ਮੁਤਾਬਕ ਜਲੰਧਰ ਦੁਆਬ ਦੇ ਫੌਜਦਾਰ ਅਦੀਨਾ ਬੇਗ ਨੇ ਅੰਮ੍ਰਿਤਸਰ ਲਾਗੇ ਸਿੱਖਾਂ ਦੇ ਕਿਲੇ ਰਾਮ ਰੌਣੀ ਨੂੰ ਘੇਰਾ ਪਾਇਆ ਤਾਂ ਉਸ ਮੌਕੇ ਤੇ ਸਿੰਘਾਂ ਦੀ ਗਿਣਤੀ ਪੰਜ ਸੌ ਦੇ ਕਰੀਬ ਸੀ। ਉੱਥੇ ਵੀ ਦੀਵਾਨ ਕੌੜਾ ਮੱਲ ਦਾ ਰੋਲ ਸ਼ਲਾਘਾਯੋਗ ਰਿਹਾ। ਮੀਰ ਮੰਨੂ ਅਤੇ ਅਦੀਨਾ ਬੇਗ ਦੀਆਂ ਸਾਂਝੀਆਂ ਫੌਜਾਂ ਵੱਲੋਂ ਰਾਮ ਰੌਣੀ ਦੇ ਕਿਲੇ ਨੂੰ ਪਾਇਆ ਗਿਆ ਇਹ ਘੇਰਾ ਚਾਰ ਮਹੀਨਿਆਂ ਦੇ ਅੰਤਰਾਲ ਕਾਰਨ ਕਾਫੀ ਲੰਬਾ ਚਲਾ ਗਿਆ ਸੀ। ਇਸ ਮੌਕੇ ਤੇ ਵੱਡੀ ਗਿਣਤੀ ਦੇ ਵਿੱਚ ਸਿੰਘ ਸ਼ਹੀਦ ਹੋਏ ਅਤੇ ਬਾਕੀ ਦੇ ਬਚੇ ਸਿੰਘ ਭੁੱਖਮਰੀ ਜਾਂ ਬਿਮਾਰੀਆਂ ਦਾ ਸ਼ਿਕਾਰ ਹੋ ਕੇ ਮੌਤ ਦੇ ਕਗਾਰ ਤੇ ਜਾ ਪੁੱਜੇ। ਸਰਦਾਰ ਜੱਸਾ ਸਿੰਘ ਰਾਮਗੜ੍ਹੀਆ, ਜੋ ਉਸ ਮੌਕੇ ਤੇ ਅਦੀਨਾ ਬੇਗ ਦੀ ਫੌਜ ਦੇ ਵਿੱਚ ਨੌਕਰੀ ਕਰਦੇ ਸਨ, ਸਿੱਖਾਂ ਵੱਲੋਂ ਉਹਨਾਂ ਨੂੰ ਸਾਥ ਦੀ ਲੋੜ ਦਾ ਪੈਗਾਮ ਭੇਜਿਆ ਗਿਆ। ਜੱਸਾ ਸਿੰਘ ਰਾਮਗੜ੍ਹੀਆ ਸਿੰਘਾਂ ਦੇ ਨਾਲ ਆ ਖੜੇ। ਜੱਸਾ ਸਿੰਘ ਰਾਮਗੜ੍ਹੀਆ ਵੱਲੋਂ ਕੌੜਾ ਮੱਲ ਰਾਹੀਂ ਸਿੰਘਾਂ ਨੂੰ ਸੁਨੇਹਾ ਭੇਜਿਆ ਗਿਆ ਕਿ ਉਹ ਇਸ ਔਖੇ ਵੇਲੇ ਆਪਣੇ ਸਿੱਖ ਭਰਾਵਾਂ ਦੇ ਨਾਲ ਖੜੇ ਨੇ। ਇੰਜ ਸਰਦਾਰ ਜੱਸਾ ਸਿੰਘ ਰਾਮਗੜ੍ਹੀਆ ਨੇ ਦੀਵਾਨ ਕੌੜਾ ਮੱਲ ਦੀ ਮਦਦ ਦੇ ਨਾਲ ਰਾਮ ਰੌਣੀ ਦਾ ਘੇਰਾ ਵੀ ਖਤਮ ਕਰਵਾਇਆ। ਰਾਮ ਰੌਣੀ ਦੀ ਇਸ ਕੱਚੀ ਗੜ੍ਹੀ ਨੂੰ ਮਜ਼ਬੂਤ ਕਿਲੇ ਵਿੱਚ ਤਬਦੀਲ ਕੀਤਾ ਗਿਆ ਅਤੇ ਸਰਦਾਰ ਜੱਸਾ ਸਿੰਘ ਨੂੰ ਇਸ ਕਿਲੇ ਰਾਮਗੜ੍ਹ ਦਾ ਜਥੇਦਾਰ ਥਾਪ ਦਿੱਤਾ ਗਿਆ। ਇਸ ਮੌਕੇ ਤੇ ਖਬਰ ਇਹ ਵੀ ਆ ਰਹੀ ਸੀ ਕਿ ਸ਼ਾਹ ਨਵਾਜ਼ ਮੁਲਤਾਨ ਤੇ ਕਬਜ਼ਾ ਕਰਨ ਦੇ ਇਰਾਦੇ ਨਾਲ ਇੱਧਰ ਵੱਲ ਨੂੰ ਕੂਚ ਕਰ ਰਿਹਾ ਹੈ। ਕੌੜਾ ਮੱਲ ਨੇ ਇੱਕ ਵਾਰ ਫਿਰ ਤੋਂ ਸਿੰਘਾਂ ਦੇ ਹਿਤੈਸ਼ੀ ਹੋਣ ਦਾ ਸਬੂਤ ਦਿੱਤਾ ਅਤੇ ਮੀਰ ਮੰਨੂ ਨੂੰ ਸਮਝਾਇਆ ਕਿ ਇਸ ਵਕਤ ਸਿੱਖਾਂ ਦੇ ਨਾਲ ਦੁਸ਼ਮਣੀ ਕਰਨੀ ਠੀਕ ਨਹੀਂ ਹੈ, ਸਗੋਂ ਜੇ ਅਬਦਾਲੀ ਦਾ ਮੁਕਾਬਲਾ ਕਰਨਾ ਹੈ ਤਾਂ ਸਿੰਘਾਂ ਦੀ ਮਦਦ ਲਈ ਜਾਵੇ। ਮੀਰ ਮੰਨੂ ਨੂੰ ਦੀਵਾਨ ਕੌੜਾ ਮੱਲ ਦੀ ਰਾਏ ਚੰਗੀ ਲੱਗੀ। ਉਸਨੇ ਨਵੰਬਰ ਸਤਾਰਾਂ ਸੌ ਅੜਤਾਲੀ ਨੂੰ ਰਾਮ ਰੌਣੀ ਦੇ ਦੁਆਲੇ ਪਾਏ ਘੇਰੇ ਨੂੰ ਚੁੱਕ ਲਿਆ ਅਤੇ ਸੈਂਕੜੇ ਸਿੱਖਾਂ ਦੀ ਜਾਨ ਬਚ ਗਈ। ਹੁਣ ਗੱਲ ਕਰਦੇ ਹਾਂ ਸਤਾਰਾਂ ਸੌ ਇਕਵੰਜਾ ਦੀ, ਜਦ ਦਸੰਬਰ ਮਹੀਨੇ ਦੇ ਵਿੱਚ ਮੀਰ ਮੰਨੂ ਵੱਲੋਂ ਅਹਿਮਦ ਸ਼ਾਹ ਅਬਦਾਲੀ ਨੂੰ ਸਾਲਾਨਾ ਲਗਾਨ ਤਾਰਨ ਤੋਂ ਇਨਕਾਰੀ ਹੋਣ ਕਰਕੇ ਅਬਦਾਲੀ ਨੇ ਇੱਕ ਵਾਰ ਫਿਰ ਤੋਂ ਲਾਹੌਰ ਵੱਲ ਨੂੰ ਮੂੰਹ ਕੀਤਾ। ਮੀਰ ਮੰਨੂ ਨੂੰ ਜਦੋਂ ਅਬਦਾਲੀ ਦੇ ਲਾਹੌਰ ਪੁੱਜਣ ਦਾ ਪਤਾ ਲੱਗਾ ਤਾਂ ਉਸਨੇ ਮੁਕਾਬਲੇ ਦੀ ਤਿਆਰੀ ਖਿੱਚ ਲਈ। ਫੌਜੀ ਮਦਦ ਦੇ ਲਈ ਦੀਵਾਨ ਕੌੜਾ ਮੱਲ ਨੂੰ ਮੁਲਤਾਨ ਤੋਂ ਅਤੇ ਅਦੀਨਾ ਬੇਗ ਨੂੰ ਜਲੰਧਰ ਤੋਂ ਫੌਜਾਂ ਸਮੇਤ ਬੁਲਾ ਲਿਆ ਗਿਆ। ਇਸ ਵੇਲੇ ਦੀਵਾਨ ਕੌੜਾ ਮੱਲ ਨੇ ਸਿੱਖਾਂ ਨੂੰ ਮਦਦ ਵਾਸਤੇ ਜਦ ਸੱਦਾ ਦਿੱਤਾ ਤਾਂ ਮੀਰ ਮੰਨੂ ਦੇ ਗਲਤ ਰਵੱਈਏ ਕਰਕੇ ਸਿੱਖਾਂ ਨੇ ਮੀਰ ਮੰਨੂ ਦਾ ਸਾਥ ਦੇਣ ਤੋਂ ਇਨਕਾਰ ਕਰ ਦਿੱਤਾ ਸੀ, ਪਰ ਕੌੜਾ ਮੱਲ ਨਾਲ ਸਿੱਖਾਂ ਦੀ ਸਾਂਝ ਬਰਕਰਾਰ ਰਹੀ। ਛੇ ਮਾਰਚ ਸਤਾਰਾਂ ਸੌ ਬਵੰਜਾ ਨੂੰ ਮੀਰ ਮੰਨੂ ਅਤੇ ਅਬਦਾਲੀ ਵਿਚਾਲੇ ਹੋਈ ਜੰਗ ਵਿੱਚ ਮੀਰ ਮੰਨੂ ਦੇ ਸੁਹਿਰਦ ਜਰਨੈਲਾਂ ਵਿੱਚੋਂ ਸਿਰਫ ਦੀਵਾਨ ਕੌੜਾ ਮੱਲ ਹੀ ਸੱਚੇ ਮਨੋਂ ਉਸ ਦੇ ਨਾਲ ਡਟਿਆ ਸੀ। ਮੀਰ ਮੰਨੂ ਦੇ ਨਾਲ ਦੀਵਾਨ ਕੌੜਾ ਮੱਲ ਦੀ ਲਗਾਤਾਰ ਵੱਧ ਰਹੀ ਨੇੜਤਾ ਕਰਕੇ ਜਲੰਧਰ ਦਾ ਫੌਜਦਾਰ ਅਦੀਨਾ ਬੇਗ ਦੀਵਾਨ ਕੌੜਾ ਮੱਲ ਤੋਂ ਸਾੜ ਖਾਂਦਾ ਸੀ।
ਸੋ ਰਣ ਤੱਤੇ ਦੇ ਭਖੇ ਮੈਦਾਨੇ ਜੰਗ ਵਿੱਚ ਦੀਵਾਨ ਕੌੜਾ ਮੱਲ ਦਾ ਹਾਥੀ ਜਦ ਇੱਕ ਡੂੰਘੀ ਕਬਰ ਦੇ ਵਿੱਚ ਪੈਰ ਪੈਣ ਕਾਰਨ ਡਿੱਗ ਪਿਆ ਤਾਂ ਇਸ ਮੌਕੇ ਦਾ ਫਾਇਦਾ ਅਦੀਨਾ ਵੇਗ ਵੱਲੋਂ ਉਠਾਇਆ ਗਿਆ। ਜਦ ਦੀਵਾਨ ਕੌੜਾ ਮੱਲ ਆਪਣਾ ਹਾਥੀ ਬਦਲ ਰਿਹਾ ਸੀ ਤਾਂ ਉਸ ਮੌਕੇ ਤੇ ਅਦੀਨਾ ਬੇਗ ਨੇ ਇੱਕ ਕਸੂਰੀ ਪਠਾਨ ਤੋਂ ਦੀਵਾਨ ਕੌੜਾ ਮੱਲ ਦੇ ਉੱਪਰ ਗੋਲੀ ਚਲਵਾ ਦਿੱਤੀ। ਇਹ ਗੋਲੀ ਦੀਵਾਨ ਕੌੜਾ ਮੱਲ ਦੇ ਮੱਥੇ ਤੇ ਲੱਗੀ ਅਤੇ ਉਹ ਜ਼ਮੀਨ ਤੇ ਡਿੱਗ ਪਿਆ। ਦੀਵਾਨ ਕੌੜਾ ਮੱਲ ਇਸ ਜੰਗ ਦੇ ਮੈਦਾਨ ਦੇ ਵਿੱਚ ਸ਼ਹੀਦੀ ਪਾ ਜਾਂਦੇ ਨੇ ਅਤੇ ਉਹਨਾਂ ਦੀ ਮੌਤ ਦੇ ਨਾਲ ਹੀ ਮੋਰਚਾ ਟੁੱਟ ਜਾਂਦਾ ਹੈ।